ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਨਦੋਹਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪੱਟੀ ਦੇ ਬਿਲਕੁਲ ਨਜ਼ਦੀਕ ਨਾਲ ਲੱਗਦਾ ਪਿੰਡ ਨਦੋਹਰ। ਤੁਸੀਂ ਖਾਸ ਵਿਜ਼ਿਟ ਕਰਨੀ ਆ, ਬੱਟੇ ਭੈਣੀ ਪਿੰਡ ਲਾਗੇ ਆ। ਦਦੇਹਰ ਸਾਹਿਬ ਪਿੰਡ ਦੀ ਦੂਰੀ ਥੋੜੀ ਆ, ਠੀਕ ਆ ਜੀ। ਪਨਗੋਟਾ ਵੀ ਇੱਥੋਂ ਥੋੜੀ ਦੂਰੀ ਤੇ ਪਿੰਡ ਆ। ਓਨਰ ਗੁਰਜੀਤ ਵੀਰ ਦੇ ਕੋਲ ਆਇਆ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਤੇ ਪਸ਼ੂ ਦੋਸਤੋ ਰੂਟੀਨ ਦੇ ਵਿੱਚ ਲਿਆਉਂਦਾ ਸੇਲ ਪਰਚੇਜ ਵਾਲੇ। ਅੱਜ ਇਸ ਵੀਡੀਓ ਦੇ ਵਿੱਚ ਚਾਰ ਵਹਿੜਾਂ ਤੁਹਾਨੂੰ ਦਿਖਾਉਣੀਆਂ ਆਪਾਂ, ਬੜੇ ਵਾਜਬ ਜਾਇਜ਼ ਰੇਟ ਹੁੰਦੇ ਆ, ਠੀਕ ਆ ਜੀ। ਪਿੱਛੇ ਜੇ ਵੀ ਆਪਾਂ ਤਕਰੀਬਨ ਕੋਈ 8-9 ਵਹਿੜਾਂ ਤੁਹਾਨੂੰ ਦਿਖਾਈਆਂ ਸੀ ਇਸ ਕਿੱਲੇ ਤੋਂ, ਉਹਨਾਂ ਦੇ ਵਿੱਚੋਂ ਕਾਫੀ ਪਸ਼ੂ ਜਿਹੜੇ ਸੇਲ ਹੋ ਗਏ ਸੀ, ਘੱਟੋ ਘੱਟ ਵੀ 6 ਤੋਂ 7 ਨਗ ਜਿਹੜੇ ਸੇਲ ਹੋ ਗਏ ਸੀਗੇ, ਠੀਕ ਆ ਜੀ। ਤੇ ਅੱਜ ਬਿਲਕੁਲ ਜਿਹੜੇ ਨਵੇਂ ਨਗ ਨੇ, ਠੀਕ ਆ ਜੀ, ਉਹ ਤੁਹਾਡੇ ਸਾਹਮਣੇ ਆਪਾਂ ਪੇਸ਼ ਕਰ ਦਿਆਂਗੇ। ਇੱਕ ਮੱਝ ਬਿਲਕੁਲ ਸੱਜਰ ਤਾਜੀ ਸੂਈ ਆ, ਠੀਕ ਆ ਜੀ, ਕੱਟੀ ਨੂੰ ਜਨਮ ਦਿੱਤਾ, ਮਗਰ ਕੱਟੀ ਆ। ਤੇ ਇੱਕ ਇੱਧਰ ਜਿਹੜੀ ਗੱਭਣ ਤਿਆਰੀ ਦੇ ਵਿੱਚ ਮੱਝ ਤੁਹਾਨੂੰ ਦਿਖਾ ਦਿਆਂਗੇ। ਇੱਕ ਵੈੜ ਬਿਲਕੁਲ ਸੱਜਰ ਤਾਜੀ ਸੂਈ ਆ ਤੇ ਬਾਕੀ ਤੋਕੜ ਨਗ ਵੀ ਆ, ਠੀਕ ਆ ਜੀ। ਕਿਸੇ ਥੱਲੇ 6 ਕਿਲੋ, 8 ਕਿਲੋ, 9 ਕਿਲੋ, 7 ਕਿਲੋ ਇਸ ਤਰ੍ਹਾਂ ਦੁੱਧ ਹੈਗਾ, ਠੀਕ ਆ ਜੀ। ਰੇਟ ਪੜਤਾ ਬੜਾ ਜਾਇਜ਼, ਬਿਲਕੁਲ ਛੋਟੇ ਛੋਟੇ ਮੁੱਲ ਰਹਿਣ ਵਾਲੇ ਆ, ਠੀਕ ਆ ਜੀ। ਅੱਜ ਤਰੀਕ 3 ਜਨਵਰੀ ਤੇ ਸਮਾਂ ਦੋਸਤੋ ਕੋਈ ਅੱਜ ਬਿਲਕੁਲ ਦੁਪਹਿਰ ਦਾ ਕੋਈ 1:30 ਵਜੇ ਦਾ। ਆਓ ਕਰਦੇ ਆ ਗੱਲਬਾਤ ਪੂਰੀ, ਲੈ ਲੈਂਦੇ ਆ ਡਿਟੇਲ ਓਨਰ ਵੀਰ ਗੁਰਜੀਤ ਦੇ ਨਾਲ ਕਰਕੇ ਗੱਲਬਾਤ। ਸਭ ਤੋਂ ਪਹਿਲਾਂ ਗੁਰਜੀਤ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਾਰੇ ਭੈਣ ਭਰਾਵਾਂ ਨੂੰ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ।
ਠੰਡ ਵੱਧ ਗਈ ਹੈ ਗੁਰਜੀਤ ਵੀਰੇ, ਬਾਕੀ ਬੰਦੋਬਸਤ ਪੂਰਾ ਕੀਤਾ ਹੀ ਹੈ।
ਹਾਂਜੀ, ਠੰਡ ਬਹੁਤ ਆ, ਕੰਬੀ ਜਾਂਦੀ ਹੁਣ ਲੀੜਾ ਲਾਇਆ ਤੇ ਕੰਬਣ ਲੱਗ ਪਈ।
ਹਾਂ ਹਾਂ, ਮੈਂ ਕਿਹਾ ਵੀ ਆਪਦਾ ਵੀ ਪੂਰਾ ਬੰਦੋਬਸਤ ਕੀਤਾ।
ਹਾਂ, ਆਹ ਤੇ ਫਿਰ ਹੁਣ ਤੂੜੀ ਸੁੱਟਦੇ ਆਏ ਆ।
ਮੈਂ ਮੋਟਰਸਾਈਕਲ ਤੇ ਆਇਆ ਬਾਹਰੋਂ ਹੈ।
ਹਾਂਜੀ।
ਆ ਬਿਲਕੁਲ ਬਿਲਕੁਲ ਬਿਲਕੁਲ। ਚਲੋ ਜਿੰਨਾ ਵੀ ਬਚਾਅ ਹੋ ਜੇ ਓਨਾ ਚੰਗਾ ਠੰਡ ਦੇ ਵਿੱਚ, ਹਨਾ।
ਹਾਂ। ਹਾਂਜੀ।
ਤੇ ਅੱਛਾ ਗੁਰਜੀਤ ਵੀਰੇ, ਅੱਜ ਨਗ ਆਪਣੇ ਕੋਲ ਟੋਟਲ 6 ਆ, ਚਾਰ ਵਹਿੜਾਂ ਆ ਗਈਆਂ ਤੇ ਦੋ ਮੱਝਾਂ ਨੇ ਆਪਣੇ ਕੋਲ।
ਹਾਂਜੀ। ਹਾਂਜੀ, ਦੋ ਮੱਝ।
ਆਹ ਮੱਝ ਤਾਂ ਬਿਲਕੁਲ ਫਿਰ ਰਾਤੀ ਸੂਈ ਹੈ ਸੱਜਰ ਹੀ।
ਇਹ ਹਾਂਜੀ, ਰਾਤ 10 ਕੁ ਵਜੇ ਸੂਈ, ਸਵੇਰੇ 6 ਵਜੇ ਜੇਰ ਪਾਈ ਇਹਨੇ।
ਠੀਕ ਆ ਜੀ। ਆਹ ਗੱਭਣ ਇਹ ਵੀ ਲੈਂਦੀ ਹੈ ਦਿਨ ਅਜੇ,
ਇਹ ਅੱਜ ਮੇਰੇ ਹਿਸਾਬ ਨਾਲ ਸੂ ਪਊਗੀ ਇਹ ਵੀ।
ਅੱਜ ਭਲਕ ਚ ਹੀ ਹਨਾ ਕੰਮ।
ਹਾਂ, ਅੱਜ ਹੀ ਸੂ ਪਊ ਮੈਨੂੰ ਲੱਗਦਾ।
ਠੀਕ ਆ। ਤਾਂ ਵਹਿੜਾ ਮੈਨੂੰ ਲੱਗਦਾ ਤੋਕੜ ਦੋ ਤੋਂ ਤਿੰਨ ਨਗ ਜਿਹੜੇ ਤੋਕੜ ਹੀ ਆਪਣੇ ਕੋਲ
ਹਾਂਜੀ। ਹਾਂਜੀ, ਤਿੰਨ ਤੋਕੜਾਂ ਵਾ ਤੇ ਇੱਕ ਤਾਜ਼ੀ ਸੂਈ ਹੈ।
ਤਾਜੀ ਸੂਈ ਆ।
ਹਾਂਜੀ।
ਲਓ ਵੀ ਦੋਸਤੋ, ਸ਼ੁਰੂਆਤ ਆਪਾਂ ਕਰ ਲਵਾਂਗੇ, ਠੀਕ ਆ ਜੀ। ਸੋ ਕੱਲੇ ਕੱਲੇ ਨਗ ਦੀ ਤੁਹਾਨੂੰ ਡਿਟੇਲ ਮਿਲ ਜੂਗੀ। ਸੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜੁੜੇ ਰਹੋ, ਪੂਰੀ ਜਾਣਕਾਰੀ ਤੁਹਾਡੇ ਨਾਲ ਆਪਾਂ ਸਾਂਝੀ ਕਰ ਦਿਆਂਗੇ। ਅੱਛਾ, ਇਧਰਲੇ ਪਾਸੇ ਆਪਣੇ ਕੋਲ ਪਹਿਲੇ ਨੰਬਰ ਤੇ ਗੁਰਜੀਤ ਵੀਰ ਜਿਹੜੀ ਇਹ ਮੱਝ ਸੂਈ ਆ, ਕਿੰਨਵਾਂ ਸੂਆ ਹੋਊਗੀ?
ਇਹ ਤੀਜਾ ਸੂਆ ਵੀਰ ਜੀ।
ਤੀਜਾ ਸੂਆ, ਤੇ ਇਹ ਰਾਤ ਹੀ ਸੂਈ ਹੈ, ਮਗਰ ਕੱਟੀ ਹੈ ਨਾ, ਤੇ ਜੇਰ ਜੁਰ ਪਾਤੀ।
ਹਾਂਜੀ। ਹਾਂਜੀ, ਮਗਰ ਕੱਟੀ ਹੈ। ਜੇਰ ਪਾਤੀ ਜੀ। ਹਾਂਜੀ।
ਠੀਕ ਆ ਜੀ। ਲਓ ਜੀ, ਤੀਜਾ ਸੂਆ ਦੋਸਤੋ, ਕੱਦ ਕਾਠ ਮੈਂਹ ਦਾ ਵੱਡਾ, ਠੀਕ ਆ ਜੀ। ਸੂ ਸਵਾ ਦੇ ਵਿੱਚ ਇੱਕ ਵਾਰੀ, ਠੀਕ ਆ ਜੀ। ਮਗਰ ਕੱਟੀ ਆ, ਬੱਚਾ ਤੁਹਾਨੂੰ ਇੱਕ ਵਾਰੀ ਆਪਾਂ ਥੋੜਾ ਲਾਗਿਓਂ ਦਿਖਾ ਦਿੰਨੇ ਆ। ਆ ਬੱਚਾ ਮਗਰ ਕੱਟੀ ਆ, ਠੀਕ ਆ। ਠੀਕ ਆ, ਥੋੜਾ ਗਿੱਲਾ ਹੋ ਗਿਆ ਬੱਚਾ ਥੱਲੇ ਹਨਾ, ਸੁੱਕ ਸੁੱਕ ਜੀ ਖਿਲਾਰਨ ਵਾਲੀ ਆ ਗੁਰਜੀਤ ਭਾਈ।
ਹਾਂਜੀ, ਆਵੇ ਹੁਣ ਫੇਰ ਪਾਉਣੇ, ਸਵੇਰੇ ਪਾਈ, ਫੇਰ ਹੁਣ ਪਾ ਦੇਣੀ।
ਠੀਕ ਆ ਜੀ।
ਹਾਂਜੀ।
ਤੇ ਥੋੜਾ ਬਹੁਤਾ ਬੱਚੇ ਨੂੰ ਲਿਆ ਕੇ ਚੋਈ ਚਾਈ ਆ।
ਹਾਂਜੀ, ਬੱਚੇ ਨੂੰ ਛੱਡਿਆ, ਦੁੱਧ ਵਾਧੂ ਚੰਘਾਤਾ ਆ, ਚੋਈ ਨਹੀਂ ਆ, ਬੱਚੇ ਨੂੰ ਚੰਘਾਤਾ, ਥਣ ਪਾਸ ਕਰ ਲਏ।
ਠੀਕ ਆ, ਹਾਂ ਠੀਕ ਆ। ਉਹ ਧਾਰਾਂ ਧੂਰਾਂ ਮਾਰ ਕੇ ਚੈੱਕ ਕਰ ਲਈ ਆ।
ਹਾਂਜੀ, ਪੋਲੀ ਐ ਵੀਰ ਜੀ, ਪੋਲੀ ਆਪੇ ਚੋਈ ਜਾਂਦੀ ਹੈ ਤੇ।
ਪੋਲੀ ਆ ਵਧੀਆ ਚਵਾਈ ਚੰਗੀ, ਭੂਰ ਛਿੱਟੇ ਤੋਂ ਰਹਿਤੀ ਆ। ਠੀਕ ਹੈ ਜੀ।
ਹਾਂਜੀ।
ਪੋਲੀ ਇਹ ਮੈਨੂੰ ਲੱਗਦਾ ਤੁਮਕਾ ਤੁਮਕਾ ਆਪ ਹੀ ਵੀ ਡਿੱਗੀ ਜਾਂਦੀ ਆ।
ਹਾਂ, ਆਪ ਹੀ ਡਿੱਗੀ ਜਾਂਦਾ ਜ਼ਿਆਦਾ ਉਹ ਭਲ ਭੁਲ ਦਾ ਕਰਕੇ ਨਾ।
ਠੀਕ ਆ ਜੀ। ਕਿਤੇ ਬੱਚਾ ਬੁੱਚਾ ਜਾਂ ਕਿਤੇ ਮੂੰਹ ਮਾ ਮਾਰਤਾ, ਪਸਮਾ ਚ ਹੀ ਆ ਵੈਸੇ।
ਹਾਂਜੀ।
ਮਤਲਬ ਕਿ ਚੁਆਈ ਚੰਗੀ ਪੋਲੀ ਨਿਕਲੀ ਵਧੀਆ ਹਨਾ।
ਹਾਂ,
ਲਓ ਵੀ ਇਹ ਫੇਸ ਕੁਆਲਿਟੀ ਆ, ਠੀਕ ਆ ਜੀ। ਤੀਜਾ ਸੂਆ ਇਹ ਮੈਂਹ ਸੂਈ ਆ ਤੇ ਰਾਤ ਹੀ ਸੂਈ ਆ ਤੇ ਕੋਈ 9 10 10 ਕੁ ਵਜੇ ਵੀਰਾਂ ਦਾ। ਬਾਕੀ ਜੇਰ ਜੂਰ ਪ੍ਰੋਪਰ ਪਾ ਦਿੱਤੀ ਇਹਨੇ, ਠੀਕ ਆ। ਤੇ ਉਧਰਲੇ ਪਾਸਿਓਂ ਬੇਫਿਕਰੀ ਆ, ਕੋਈ ਭਰਾ ਇੱਥੇ ਆਣ ਕੇ ਆਪਦੀ ਚੋ ਕੇ ਇੱਕ ਡੰਗ ਦੋ ਟਾਈਮ ਤਸੱਲੀ ਕਰਕੇ ਲੈ ਕੇ ਜਾ ਸਕਦਾ, ਠੀਕ ਆ। ਜਾਂ ਗੁਰਜੀਤ ਵੀਰ ਖੋਲ ਕੇ ਦਿਖਾ ਇਹਨੂੰ ਮਾੜਾ ਜਿਹਾ। ਆ ਲਓ ਜੀ। ਹਾਂਜੀ, ਤੋਰ ਲਓ ਵੀਰ। ਬਾਕੀ ਭਾਂਡੇ ਭੁੰਡੇ ਦੀ ਬੈਕ ਸਾਈਡ ਤੋਂ ਪੱਧਰ ਪੂਰੀ ਹੈ ਨਾ?
ਹਾਂਜੀ।
ਹਾਂ।
ਲੈ ਜੀ। ਇੱਧਰ ਹੀ ਭਰਾਵਾ।
ਕੋਈ ਗੱਲ ਨਹੀਂ। ਠੀਕ ਆ, ਠੀਕ ਹੈ ਜੀ। ਬਾਕੀ ਵਖਾਲੇ ਵਖੋਲੇ ਦੀ ਪੱਧਰ ਆ, ਠੀਕ ਆ ਜੀ। ਥੋੜੀ ਜੀ ਸਪੇਸ ਜਗ੍ਹਾ ਘੱਟ ਆ, ਠੀਕ ਆ ਜੀ।
ਹਾਂਜੀ।
ਤੇ ਜਿੰਨੀ ਵੀ ਆ ਆਪਾਂ ਤੁਹਾਨੂੰ ਪੂਰੀ ਤਸੱਲੀ ਨਾਲ ਦੱਸ ਦਿੱਤਾ ਵੀ ਕਿਸੇ ਰਕਮ ਦਾ ਕੋਈ ਬੈਕ ਸਾਈਡ ਤੋਂ ਕੋਈ ਬਾਈ ਸ਼ਾਈ ਦਾ ਵਾਲ ਛਲ ਨਹੀਂ ਹੈਗਾ, ਠੀਕ ਆ ਜੀ। ਇੱਕ ਸਾਰ ਪੱਧਰ ਲੇਵਾ ਵਖਾਲਾ, ਮਗਰ ਕੱਟੀ ਆ, ਠੀਕ ਆ ਜੀ। ਤੇ ਮੂੰਹ ਮੱਥੇ ਦੀ ਵੀ ਆ ਤੁਹਾਨੂੰ ਦਿਖਾਤੀ ਆਪਾਂ, ਠੀਕ ਆ। ਅੱਛਾ, ਤੇ ਗੁਰਜੀਤ ਦਾ ਮੁੱਲ ਕੀ ਕਰਤਾ ਵੀਰ?
ਇਹਦਾ ਵੀਰ ਜੀ 80,000 ਰੁਪਏ।
80,000 ਦੇ ਦਈਏ ਕਿੰਨੇ ਦੀ?
ਹਾਂਜੀ।
ਹਾਂ ਨਾ ਜੀ ਵਾਲੀ ਗੱਲਬਾਤ।
ਕੋਈ ਨਹੀਂ, ਕਰ ਲਾਂਗੇ ਮਾਣ ਤਾਨ, ਕੋਈ ਆਊ ਵੀਰ ਤੇ।
ਅੱਛਾ, ਐ ਨਹੀਂ ਫਿਰ ਜੋ ਮੌਕੇ ਦੀ ਕੀ ਗੱਲ ਹੈ ਨਾ।
ਹੋਰ ਨਹੀਂ, ਕੋਈ ਨਹੀਂ, 2000 ਹੋਰ ਘੱਟ ਦੇ ਦੇਣਾ।
78 ਦੀ ਹੈ, 78 ਦੀ।
78 ਦੀ ਦੇ ਦਾਂਗੇ। ਹਾਂਜੀ।
ਲਓ ਜੀ, 78,000 ਦੀ ਦੋਸਤੋ ਮਿਲ ਜੂਗੀ। ਮੈਨੂੰ ਲੱਗਦਾ ਕੱਟੀ ਵੀ ਬਿਲਕੁਲ ਜੈਡ ਬਲੈਕ ਹੀ ਆ, ਕੁਝ ਕੁ ਮਗਰ ਪੂਛ ਤੇ ਵਾਲ ਵਾਈਟ ਹੋਣੇ ਹਨਾ, ਬਾਕੀ ਹੈ ਸਾਰੀ ਇੱਕ ਰੰਗ ਹੀ। ਹਾਂ, ਆ ਥੋੜੇ ਜਿਹੇ ਵਾਲ ਹੀ ਵਾਈਟ ਆ, ਬਾਕੀ ਮੱਥੇ ਮੁੱਥੇ ਤੋਂ ਬਿਲਕੁਲ ਬਲੈਕ ਆ।
ਥੋੜੇ ਜਿਹੇ ਹੀ ਆ।
ਲਓ ਜੀ, 78,000 ਦਾ ਨਗ ਤੁਹਾਨੂੰ ਮਿਲ ਜੂਗਾ, ਠੀਕ ਆ ਜੀ। ਚੋਣ ਚਵਾ ਦੀ ਚੰਗੀ ਨਿਕਲੀ ਆ ਤੇ ਬਾਕੀ ਭਰਾ ਮਰਾ ਜਿੱਦਾਂ ਮਰਜ਼ੀ ਇੱਥੇ ਆਣ ਕੇ ਆਪਣੀ ਤਸੱਲੀ ਕਰ ਲੇ। ਬਾਕੀ ਮੱਝ ਚੰਗੀ ਆ, ਥਣਾਂ ਥੁਣਾਂ ਦੀ ਸਾਫ ਆ, ਜਿੰਨੀ ਵੀ ਅਗਲੇ ਪਿਛਲੇ ਥਣਾਂ ਦੀ ਵਿਰਲ ਵੁਰਲ ਬਿਲਕੁਲ ਤੁਹਾਡੇ ਸਾਹਮਣੇ ਆ। ਤੇ ਅੱਗੇ ਸੈਕਿੰਡ ਨੰਬਰ ਤੇ ਗੁਰਜੀਤ, ਇਹ ਮੈਂਹ ਇਹਦੀ ਕੀ ਡਿਟੇਲ ਆ ਵੀਰ?
ਇਹ ਵੀ ਤੀਜੇ ਸੂਏ ਸੂਣਾ ਵੀਰ ਜੀ ਨੇ।
ਤੀਜਾ ਸੂਆ ਤੇ ਇਹ ਅੱਜ ਭਲਕੀ ਮੈਨੂੰ ਲੱਗਦਾ ਤਿਆਰੀ।
ਹਾਂਜੀ, ਸੂਣਾ ਵਾ ਜੀ। ਅੱਜ ਹੀ ਸੂਪਣਾ ਮੈਨੇ, ਅੱਜ ਸੂਪੂਗੀ।
ਲਓ ਜੀ, ਅੱਜ ਭਲਕੀ ਇਹ ਤਿਆਰੀ ਕਰੀ ਬੈਠੀ ਆ, ਠੀਕ ਹੈ ਜੀ।
ਹਾਂਜੀ।
ਮੁਕੰਮਲ ਬਿਲਕੁਲ ਸਿੰਗਲ ਹੱਡੀ ਦੀ ਆ, ਉੱਪਰੋਂ ਤੁਹਾਨੂੰ ਦਿਖਾ ਦਿੰਦੇ ਆ, ਪੁੜੇ ਪੜੇ ਨਵਾਏ ਆ। ਸੋ ਤਿਆਰੀ ਕੰਪਲੀਟ ਆ। ਸੋ ਸੂਪੇ ਕਰਮ ਵਾਲੀ, ਠੀਕ ਆ ਜੀ। ਅੱਜ ਸੂਪੇ, ਸ਼ਾਮ ਤੱਕ ਸੂਪੇ, ਕੱਲ ਤੱਕ ਸੂਪੇ, ਜਾਂ ਕੋਈ ਭਰਾ ਸੌਦਾ ਕਰ ਲੈਂਦਾ ਤੇ ਸਫ਼ਰ 'ਚ ਜਾਂਦਿਆਂ ਤੱਕ ਵੀ ਬਿਲਕੁਲ ਸੂ ਸਕਦੀ ਆ। ਸਿੰਗ ਸਿਰੋਂ ਖੁੱਲੀ ਆ, ਠੀਕ ਆ ਜੀ, ਸਿੰਗ ਖੁੱਲਾ। ਤੇ ਇਹ ਜਿਹੜਾ ਬਿਲਕੁਲ ਬਾਡੀ ਸਟਰਕਚਰ ਆ। ਤੇ ਨਾਲ ਦੀ ਨਾਲ ਗੁਰਜੀਤ ਭਾਈ ਨੂੰ ਬਾਹਰ ਕੱਢ ਕੇ ਤੋਰ ਕੇ ਦਿਖਾ ਦਈਏ। ਲਓ ਜੀ, ਸੋ ਅੱਜ ਸੱਜਰ ਨਗ ਜਿਹੜੇ ਦੋਸਤੋ ਵੀਰ ਦੇ ਕੋਲ ਤਿੰਨ ਆ, ਠੀਕ ਆ ਜੀ, ਜਿਨ੍ਹਾਂ ਦੇ ਵਿੱਚੋਂ ਦੋ ਸੂਏ ਸਵਾਏ ਆ, ਇੱਕ ਮੱਝ ਤੇ ਇੱਕ ਵੈੜ। ਇਹ ਮੱਝ ਆਪਾਂ ਜਿਹੜੀ ਤੁਹਾਨੂੰ ਦਿਖਾ ਰਹੇ ਆ ਇਹ ਗੱਭਣ ਆ, ਠੀਕ ਆ, ਤਿਆਰੀ ਦੇ ਵਿੱਚ ਹੀ ਆ। ਆਹ ਦੇਖੋ, ਠੀਕ ਆ ਬਾਈ, ਮੋੜ ਲਾ ਗੁਰਜੀਤ ਵੀਰ। ਬਾਕੀ ਕਿਸੇ ਰਕਮ ਦੀ ਕੋਈ ਔਰ ਸ਼ੌਰ ਨਹੀਂ ਹੈਗੀ ਹਨਾ?
ਨਾ, ਕੋਈ ਨਹੀਂ ਵੀਰ ਜੀ।
ਕੋਈ ਕਿਸੇ ਰਕਮ ਦੀ ਦਿੱਕਤ ਵੇਖਣ ਦੇ ਵਿੱਚ ਨਹੀਂ ਆਏਗੀ।
ਹਾਂ। ਨਾ।
ਲਓ ਜੀ, ਠੀਕ ਆ। ਠੀਕ ਹੈ ਦੋਸਤੋ, ਇੱਥੋਂ ਤੱਕ ਜਿਹੜੀਆਂ ਦੋ ਮੱਝਾਂ ਆਪਾਂ ਤੁਹਾਨੂੰ ਦਿਖਾਈਆਂ ਨੇ, ਅੱਗੇ ਵਹਿੜਾਂ ਚਾਰ ਜਿਹੜੀਆਂ ਵੀ ਵਿਕਾਊ ਆ। ਸੋ ਕੱਲੇ ਕੱਲੇ ਨਗ ਦੀ ਆਪਾਂ ਡਿਟੇਲ ਲੈ ਲੈਂਦੇ ਆ। ਤੇ ਗੁਰਜੀਤ, ਅੱਗੇ ਆਪਣੇ ਕੋਲ ਜਿਹੜੀ ਆ ਬਲੈਕ ਰੰਗ ਵਿੱਚ ਵਹਿੜ ਆ ਵੀਰ, ਵਹਿੜਾਂ ਵੈਸੇ ਤੋਕੜ ਕਿੰਨੀਆਂ? ਤਿੰਨ ਹੀ ਹੈ ਨਾ ਆਪਣੇ ਕੋਲ?
ਹਾਂਜੀ, ਤਿੰਨ।
ਠੀਕ ਆ ਜੀ। ਤੇ ਇਹ ਵੱਛੀ ਕਿਵੇਂ ਆ ਜਿਹੜੀ ਆਪਣੇ ਕੋਲ ਬਲੈਕ ਆ ਵੀਰ?
ਇਹ ਵੀ ਤੋਕੜ ਹੈ ਵੀਰ ਜੀ।
ਠੀਕ ਆ ਜੀ। ਕਿੰਨੇ ਕੁ ਸਮੇਂ ਦੀ ਸੂਈ ਆ?
ਇਹਨੂੰ 2.5-3 ਮਹੀਨੇ ਹੋ ਗਏ ਵੀਰ ਜੀ।
2.5-3 ਮਹੀਨੇ।
ਹਾਂਜੀ।
ਤੇ ਦੁੱਧ ਇਸ ਵਕਤ ਕਿੰਨਾ ਦੇ ਥੱਲੇ?
ਦੁੱਧ 9 ਕਿਲੋ ਹੈ ਵੀਰ ਜੀ।
9 ਕਿਲੋ ਦੁੱਧ ਆ।
ਹਾਂਜੀ।
ਤੇ ਸੂਬਿਆਂ ਦੇ ਵਿੱਚ ਕਿੰਨੇ ਆ?
ਦੂਜੇ ਸੂਏ।
ਦੂਜੇ ਸੂਬੇ ਆ।
ਹਾਂਜੀ।
ਇਹ ਗੁਰਜੀਤ ਭਾਈ ਖੋਲ ਇਹਨੂੰ ਦਿਖਾਈਏ। 9 ਕਿਲੋ ਦੋਸਤੋ ਦੁੱਧ ਤੇ ਦੂਜਾ ਸੂਆ, ਠੀਕ ਆ ਜੀ, ਦੂਜਾ ਸੂਆ। ਕੋਈ ਢਾਈਆਂ ਮਹੀਨਿਆਂ ਦੀ ਮੰਨ ਲਏ ਕੋਈ ਭਰਾ, ਦੋ ਦੀ ਮੰਨ ਲਏ, ਕਿਉਂਕਿ ਤੋਕੜ ਨਾਗਾ ਬਿਨਾਂ ਬਗੈਰ ਬੱਚੇ ਤੋਂ ਆ। ਤੇ 9 ਕਿਲੋ ਦੁੱਧ ਤੇ ਬਿਹਾਫ ਤੇ ਤੁਸੀਂ ਸੌਦਾ ਕਰ ਲਿਓ। ਆ ਦੇਖੋ। ਠੀਕ ਹੈ ਜੀ। ਲਓ ਜੀ, ਆਹ ਫੇਸ ਕੁਆਲਿਟੀ ਦੀ ਮੂੰਹ ਮੱਥੇ ਤੋਂ, ਠੀਕ ਆ। ਸੋ 9 ਕਿਲੋ ਨੈਟ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਸੋ ਤੋਕੜ ਨਾਗਾ, ਕਾਫੀ ਵੀਰ ਡਿਮਾਂਡ ਕਰਦੇ ਵੀ ਤੋਕੜ ਪਸ਼ੂ। ਅੱਗੇ ਬਣੀ ਸੌਰੀ ਤੇ ਨਹੀਂ ਗੁਰਜੀਤ ਕਿਸੇ ਤਰ੍ਹਾਂ ਦੀ?
ਨਾ ਵੀਰ ਜੀ, ਅਜੇ ਨਹੀਂ।
ਠੀਕ ਆ ਜੀ, ਤੋਰ ਲਓ। ਲਓ ਜੀ, ਠੀਕ ਆ ਜੀ। ਸੋ ਕਿਸੇ ਪਸ਼ੂ ਦੇ ਵਿੱਚੋਂ ਕੋਈ ਥਣਾਂ ਦੇ ਵਿੱਚੋਂ ਦੋਸਤੋ ਕੋਈ ਡਿਫੈਕਟ ਹੋਇਆ ਤੇ ਵਿੱਚ ਇਹ ਗੱਲ ਦੱਸੀ ਜਾਊਗੀ। ਸੋ 9 ਕਿਲੋ ਦੁੱਧ ਦੇ ਬਿਹਾਫ ਤੇ ਕੋਈ ਵੀਰ ਸੌਦਾ ਕਰ ਲੇ। ਬਾਕੀ ਵੈੜ ਦਾ ਇਹਦਾ ਮੁੱਲ ਕੀ ਰਹੂਗਾ ਗੁਰਜੀਤ?
ਇਹਦਾ 17,000 ਜੀ।
17,000 ਦੀ ਲੈ ਦੇ।
ਹਾਂਜੀ। ਨਹੀਂ, ਕੋਈ ਨਹੀਂ, ਮਾਣ ਤਾਨ ਕਰ ਲਾਂਗੇ ਵੀਰ, ਕੋਈ ਫੋਨ ਕਰੇ।
ਠੀਕ ਆ ਜੀ, ਬਾਕੀ ਫਿਕਸ ਰੇਟ ਨਹੀਂ ਗਾ, ਮੌਕੇ ਤੇ ਥੋੜਾ ਬਹੁਤਾ ਹੋ ਜਾਊਗਾ ਛੋਟ ਛੱਪਾ।
ਹਾਂ, ਹਾਂਜੀ।
ਲਓ ਜੀ, 17,000 ਦੇ ਵਿੱਚੋਂ ਮਾਣ ਤਾਨ ਹੋ ਜਾਊਗਾ, 9 ਕਿਲੋ ਦੁੱਧ ਆ, ਠੀਕ ਆ ਜੀ। ਵੈੜ ਤੁਹਾਨੂੰ ਦਿਖਾਤੀ ਆ। ਸੈਕਿੰਡ ਨੰਬਰ ਤੇ ਇੱਕ ਹੋਰ ਆਪਣੇ ਕੋਲ ਜਿਹੜੀ ਆਹ ਵੈੜ ਖੜੀ ਅੱਗੇ ਵਾਈਟ ਰੰਗ ਦੇ ਵਿੱਚ।
ਇਹ ਵੀਰ ਜੀ ਘਰੇ ਰੱਖੀ।
ਅੱਛਾ ਜੀ,
ਇਹ ਨਾ ਤਾਜੀ ਸੂਈ, ਉਦਾਂ ਤਿਲ ਹੈ ਅਗਲੇ ਥਾਂ ਦੀ।
ਠੀਕ ਆ ਜੀ। ਅਗਲੇ ਥਣੋਂ ਤਿੰਨ ਆ ਹਨਾ, ਪਿਛਲੇ ਥਣ ਦੀ।
ਨਾ, ਪਿਛਲੇ ਦੀ। ਹਾਂਜੀ।
ਇਹ ਘਰੇ ਰੱਖੀ ਆ।
ਹਾਂਜੀ।
ਠੀਕ ਆ ਜੀ। ਇਹ ਦੋਸਤੋ ਸੱਜਰ ਸੂਈ ਆ, ਇਹ ਘਰੇ ਰੱਖੀ ਆ, ਠੀਕ ਆ ਜੀ, ਨਾਟ ਫੋਰ ਸੇਲ ਆ। ਅਗਲੀ ਵੈੜ ਆਪਣੇ ਕੋਲ ਜਿਹੜੀ ਇਹ ਆ ਗਈ ਜਰਸੀ ਕ੍ਰੋਸ ਵਿੱਚ,
ਇਹਨੂੰ 4-5 ਦਿਨ ਹੋ ਗਏ ਸੂਈ ਨੂੰ ਵੀਰੇ।
4-5 ਦਿਨਾਂ ਦੀ ਸੂਈ ਆ।
ਹਾਂਜੀ।
ਤੇ ਬੱਚਾ ਇਹਦੇ ਮਗਰ ਕੀ ਆ ਗਿਆ?
ਇਹਦੇ ਵੱਛਾ ਮਗਰ ਦੇ ਆ ਇਹਦੇ ਵਿੱਚ।
ਲਓ ਜੀ, ਮਗਰ ਵੱਛਾ, ਠੀਕ ਆ ਜੀ, 5-4 ਦਿਨਾਂ ਦੀ ਸੂਈ ਆ। ਆਹ ਬੱਚਾ ਜੀ ਮਗਰ, ਠੀਕ ਆ ਜੀ, ਬਰਾਊਨ ਕਲਰ ਦੇ ਵਿੱਚ ਆ, ਤੁਸੀਂ ਵੇਖ ਲਓ, ਆਹ ਵੱਛਾ ਜੀ।
ਆ।
ਠੀਕ ਆ ਜੀ। ਤੇ ਕਿੰਨੇ ਕੁ ਦੁੱਧ ਚੱਲਣ ਦੀ ਗੁਰਜੀਤ?
ਇਹ 9 ਕਿਲੋ ਆ ਬੋਲਾ ਵਿੱਚ।
9 ਕਿਲੋ ਬੌਲਾ।
ਹਾਂਜੀ।
ਠੀਕ ਆ ਜੀ। ਦੂਜੇ ਕਿ ਤੀਜੇ ਸੂਏ ਦੱਸੀ ਹੈ?
ਤੀਜੇ ਸੂਏ।
ਤੀਜਾ ਸੂਆ।
ਹਾਂਜੀ।
ਲਓ ਜੀ, 9 ਕਿਲੋ ਬੌਲਾ, ਅੱਜ ਚਾਰਾਂ ਪੰਜਾਂ ਚਾਰਾਂ ਕੁ ਦਿਨਾਂ ਦੀ ਸੂਈ ਆ। ਤੇ ਆਹ ਥਣ ਲੇਵਾ ਤੁਹਾਨੂੰ ਇੱਕ ਵਾਰੀ ਆਪਾਂ ਦਿਖਾ ਦਿੰਦੇ ਆ, ਠੀਕ ਆ ਜੀ। ਤੇ ਸਵੇਰ ਵੈਸੇ ਚੋਈਆਂ ਚਵਾਈਆਂ ਨੇ ਵਹਿੜਾਂ, ਤੇ ਮਾਰਨਿੰਗ ਦਾ ਟਾਈਮ ਉਹੀ ਗੁਰਜੀਤ ਭਾਈ ਦੱਸਿਆ ਤੁਸੀਂ 7 ਵਜੇ ਚੋਈਆਂ ਨੇ।
ਹਾਂਜੀ।
ਠੀਕ ਆ, ਹੁਣ ਕੋਈ 1:30 ਵਜੇ ਦਾ ਸਮਾਂ ਕੋਈ ਦੁਪਹਿਰ ਦਾ। ਲਿਆਓ ਇਹਨੂੰ ਵੀ ਤੋਰ ਕੇ ਦਿਖਾ ਦਈਏ। ਠੀਕ ਆ ਜੀ। ਸੋ ਤੋਕੜ ਨਾਗ ਅੱਜ ਵਧੇਰੇ ਆ, ਠੀਕ ਆ ਜੀ, ਵਹਿੜਾਂ ਦੇ ਵਿੱਚ ਖਾਸ ਤੌਰ ਤੇ। ਤੇ ਇਹੋ ਜਿਹੜੀ ਵਹਿੜ ਇੱਕ ਸੱਜਰ ਤਾਜੀ ਸੂਈ ਆ ਤੇ ਇਹ ਵਿਕਾਊ ਆ, ਸੇਲ ਦੇ ਲਈ ਅਵੇਲੇਬਲ ਆ। 9 ਕਿਲੋ ਕੋਈ ਬੌਲਾ ਕੱਚਾ ਦੁੱਧ ਦੇ ਥੱਲੇ ਹਾਜ਼ਰ ਆ, ਠੀਕ ਆ ਜੀ। ਮੂੰਹ ਮੱਥੇ ਤੋਂ ਤੁਸੀਂ ਵੇਖ ਸਕਦੇ ਜੀ ਵੀ ਜਰਸੀ ਦੇ ਵਿੱਚ ਕ੍ਰੋਸ ਇਹ ਵਹਿੜ ਆ। ਇਧਰੋਂ ਥਣ ਤੁਹਾਨੂੰ ਦਿਖਾ ਦਿੰਦੇ ਆਪਾਂ, ਆਹ ਵੇਖੋ। ਠੀਕ ਹੈ ਜੀ। ਠੀਕ ਆ ਜੀ। ਤੇ ਗੁਰਜੀਤ, ਇਹਦਾ ਮੁੱਲ ਕਿੰਨਾ ਸੀ?
ਇਹਦਾ ਵੀਰ ਜੀ 35,000 ਰੁਪਏ।
35,000 ਦੀ?
ਹਾਂਜੀ।
ਠੀਕ ਆ ਜੀ। ਲਓ ਜੀ, ਇਹ 35,000 ਦੀ ਮਿਲ ਜੂਗੀ, ਠੀਕ ਆ ਜੀ। ਸੱਜਰ ਤਾਜੀ ਸੂਈ ਆ ਤੇ ਮੁੱਲ ਬਿਲਕੁਲ ਤੋਕੜਾਂ ਵਾਲਾ ਹੀ ਆ ਕਰਮਾਂ ਵਾਲੀ ਦਾ, ਠੀਕ ਆ ਜੀ। ਸੱਜਰ ਵਹਿੜ ਆ, ਮੁੱਲ ਤੋਕੜਾਂ ਵਾਲਾ ਹੀ ਆ। 9 ਕਿਲੋ ਇਸ ਵਕਤ ਇਹਦੇ ਥੱਲੇ ਬੌਲਾ ਹੀ ਬੌਲਾ ਹੈ, ਮਗਰ ਇਹਦੇ ਵੱਛਾ, ਠੀਕ ਆ ਜੀ। ਅੱਗੇ ਨੈਕਸਟ ਆਪਣੇ ਕੋਲ ਗੁਰਜੀਤ ਭਾਈ ਕਿਹੜੀ ਵਹਿੜ ਆ?
ਅੱਗੇ ਸਿੰਗਾਂ ਵਾਲੀ ਹੈ ਜੀ।
ਲਓ ਜੀ, ਇੱਕ ਦੋਸਤੋ ਸਿੰਗਾਂ ਵਾਲੀ ਵੱਛੀ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ ਜੀ। ਥੋੜੇ ਪੈਸੇ ਕਿਸੇ ਭਰਾ ਨੇ ਖਰਚ ਕਰਨੇ ਆ ਤੇ ਦੁੱਧ ਉਹਦੇ ਥੱਲੇ ਹੈਗਾ ਕਿੰਨਾ? 6 ਕਿਲੋ ਦੱਸਿਆ ਜੀ?
ਹਾਂਜੀ, 6 ਤੋਂ ਤਾਂ ਹੀ ਹੋਊਗਾ ਵੀਰੇ।
ਲਓ ਜੀ, 6 ਕਿਲੋ ਦੁੱਧ ਵੈਸੇ ਮੰਨ ਕੇ ਤੁਸੀਂ ਕੋਈ ਵੀਰ ਸੌਦਾ ਕਰ ਲਿਓ, 6 ਤੋਂ ਹੋਵੇ ਨਾ ਹੋਵੇ ਤੇ ਤਾਂ ਹੀ ਹੈ ਦੁੱਧ। ਸਿੰਗ ਬੇਸ਼ੱਕ ਹੈਗੇ ਆ, ਪਰ ਹੈ ਠੰਡੀ ਧੀਰੀ ਹੈ ਨਾ, ਸੀਲ ਸਲਾਹ ਕੋਈ ਮਾਰਦੀ ਮੂਰਦੀ ਨਹੀਂ ਇਸ ਤਰ੍ਹਾਂ।
ਹਾਂਜੀ, ਐ ਪੂਰੀ ਸੀ, ਨਾ ਕੋਈ ਚੱਕਰ ਨਹੀਂ ਵੀਰੇ,
ਹਾਂ, ਲਓ ਜੀ, ਠੀਕ ਹੈ ਜੀ। ਥਣਾ ਵੀ ਸਾਫ ਹੈ ਗੁਰਜੀਤ ਵੀਰ ਪੂਰੀ।
ਬਿਲਕੁਲ ਠੰਡੀ ਐ ਸਾਫ ਵੀਰੇ।
ਤੇ ਮੁੱਲ ਇਹਦਾ ਕੀ ਕਰਦਾ?
ਇਹਦਾ ਮੁੱਲ 12,000 ਰੁਪਏ।
12,000 ਚ?
ਹਾਂਜੀ।
ਠੀਕ ਆ,
ਕੋਈ ਨਹੀਂ, ਕਰ ਲਾਂਗੇ ਮਾਣ ਤਾਨ।
ਠੀਕ ਆ। ਲਓ ਜੀ, 12,000 ਦੀ ਵੈਸੇ ਮਿਲ ਜੂਗੀ, 12,000 ਦੇ ਵਿੱਚੋਂ ਛੋਟ ਛੱਪਾ ਹੋਊਗਾ।
ਹਾਂ, ਕੋਈ ਨਹੀਂ। ਹਾਂਜੀ।
ਤੇ ਜਿੱਥੇ ਵੀ ਕਿਸੇ ਵੀਰ ਦੀ ਤੈਅ ਬਹਿੰਦੀ ਆ ਉੱਥੇ ਤੁਸੀਂ ਬਿਠਾ ਲਿਓ, ਠੀਕ ਆ ਜੀ। ਥਣ ਚਾਰੇ ਚੱਲਦੇ ਆ, ਚਾਰੇ ਥਣ ਵਰਦੇ ਆ ਤੇ 6 ਕਿਲੋ ਦੁੱਧ 12,000 ਦੀ ਇਹ ਮਿਲ ਜੂਗੀ ਨੈਟ। ਮਾਣ ਤਾਨ ਹੋਊਗਾ ਜਿੰਨਾ ਵੀ ਕਿਸੇ ਭਰਾ ਨੇ ਕਰਾਉਣਾ ਹੋ ਜਾਊਗਾ। ਤੇ ਇਹ ਅੱਜ ਨਾਗ ਨੇ, ਠੀਕ ਆ ਜੀ। ਵਹਿੜਾਂ ਤੁਹਾਨੂੰ ਆਪਾਂ ਜਿਹੜੀਆਂ ਦਿਖਾਈਆਂ ਤਕਰੀਬਨ ਤਿੰਨ ਨਾਗ ਜਿਹੜੇ ਦਿਖਾਏ ਆ, ਠੀਕ ਆ ਜੀ। ਇੱਕ ਸੱਜਰ ਵਹਿੜ ਬਿਲਕੁਲ ਜਿਹੜੀ ਸੂਈ ਸਵਾਈ ਆ ਤੇ ਇੱਕ ਦੋ ਨਾਗ ਜਿਹੜੇ ਤੋਕੜ ਆ, ਠੀਕ ਆ ਜੀ। ਇੱਕ 9 ਕਿਲੋ ਤੇ ਚੱਲਣ ਡਈ ਆ ਵੱਛੀ ਤੇ ਇੱਕ ਜਿਹੜੀ ਆਪਾਂ ਤੁਹਾਨੂੰ ਲਾਸਟ ਵਿੱਚ ਦਿਖਾਈ ਆ 6 ਕਿਲੋ ਦੁੱਧ ਆ ਜਿਹਦੇ ਥੱਲੇ, ਠੀਕ ਆ ਜੀ। ਤੇ ਤਕਰੀਬਨ 12,000 ਤੋਂ ਸਟਾਰਟ ਹੋ ਕੇ ਤੇ ਮੱਝ ਦੀ ਗੱਲ ਕਰ ਲਈਏ ਤਾਂ 78,000 ਤੱਕ ਰੇਟ ਅੱਜ ਇਸ ਕਿੱਲੇ ਦੇ ਉੱਪਰ ਹੈਗੇ ਆ, ਠੀਕ ਆ ਜੀ। ਕਿਉਂ 80,000 ਦਾ ਮੁੱਲ ਕੀਤਾ ਸੀਗਾ ਮੈਂ ਇਹਦਾ ਤੇ ਲੈ ਦੇ 78,000, ਠੀਕ ਆ ਜੀ। 2,000 ਲੈਸ ਹੋ ਜਾਊਗੀ ਵਿੱਚੋਂ। ਤੇ ਬਿਲਕੁਲ ਸੱਜਰ ਸੋਏ ਪਸ਼ੂ ਆ, ਇੱਕ ਮੱਝ ਬਿਲਕੁਲ ਸੱਜਰ ਤਾਜੀ ਸੂਈ ਆ, ਬਿਲਕੁਲ ਗਿੱਲੇ ਨਾੜੂਏ ਬੱਚਾ, ਜੇਰ ਜੂਰ ਪ੍ਰੋਪਰ ਪੈ ਗਈ ਆ, ਰਾਤ ਹੀ ਸੂਈ ਸੀ, ਠੀਕ ਆ ਜੀ। ਉਹਦੀ ਡਿਟੇਲ ਤੁਹਾਨੂੰ ਮਿਲ ਗਈ ਆ। ਸੋ ਵੀਡੀਓ ਮੇਰਾ ਵੀਰ ਪੂਰੀ ਤਸੱਲੀ ਨਾਲ ਪਹਿਲਾਂ ਦੇਖ ਲਿਆ ਕਰੋ, ਉਸ ਤੋਂ ਬਾਅਦ ਤੁਸੀਂ ਓਨਰ ਦੇ ਨਾਲ, ਮਾਲਕ ਦੇ ਨਾਲ ਗੱਲਬਾਤ ਕਰਨੀ ਹੁੰਦੀ ਹੈ। ਤੇ ਗੁਰਜੀਤ ਵੀਰ, ਇਹ ਅੱਜ ਨਗ ਸੀ ਆਪਣੇ ਕੋਲ।
ਹਾਂਜੀ ਹਾਂਜੀ।
ਤੇ ਨੰਬਰ ਕਰ ਦਈਏ ਇੱਕ ਸਾਂਝੇ ਆਪਣੇ?
ਨੰਬਰ ਆਪਣਾ ਹੈਗਾ ਜੀ 62849 22344।
ਹਾਂਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਨੰਬਰ ਓਨਰ ਵੀਰ ਗੁਰਜੀਤ ਦੇ ਬਿਲਕੁਲ ਸਕਰੀਨ ਦੇ ਉੱਤੇ ਚੱਲਣ ਡਏ ਆ। ਨੰਬਰਾਂ ਤੇ ਕਾਲ ਕਰੋ, ਇੱਥੇ ਆਣ ਕੇ ਵਿਜ਼ਿਟ ਕਰੋ, ਆਪਣੀ ਚੋ ਚਵਾ ਕੇ ਤਸੱਲੀ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।